ਬਚਪਨ ਤੋਂ ਹੀ ਸਾਨੂੰ ਸਿਖਾਇਆ ਜਾਂਦਾ ਹੈ ਕਿ ਫੇਲ ਹੋਣਾ ਬੁਰਾ ਹੈ, ਜੇ ਨੰਬਰ ਘੱਟ ਆਏ ਤਾਂ ਅਸੀਂ ਸ਼ਰਮਿੰਦਾ ਹੁੰਦੇ ਹਾਂ। ਪਰ ਸੱਚ ਇਹ ਹੈ ਕਿ ਜੇ ਤੁਸੀਂ ਗਲਤੀਆਂ ਨਹੀਂ ਕਰ ਰਹੇ, ਤਾਂ ਤੁਸੀਂ ਕੁਝ ਨਵਾਂ ਨਹੀਂ ਸਿੱਖ ਰਹੇ। ਅਸਫਲਤਾ ਸਿਰਫ ਇਹ ਦੱਸਦੀ ਹੈ ਕਿ ਤੁਹਾਡਾ ਤਰੀਕਾ ਗਲਤ ਸੀ, ਤੁਹਾਡੀ ਕਾਬਲੀਅਤ ਨਹੀਂ। ਅੱਜ ਅਸੀਂ ਇੱਕ ਅਜਿਹੀ ਸਕਿੱਲ ਬਾਰੇ ਗੱਲ ਕਰਾਂਗੇ ਜੋ ਦੁਨੀਆ ਦੀ ਸਭ ਤੋਂ ਮੁਸ਼ਕਿਲ ਸਕਿੱਲ ਹੋ ਸਕਦੀ ਹੈ, ਪਰ ਸਭ ਤੋਂ ਜ਼ਰੂਰੀ ਹੈ। ਉਹ ਹੈ ਅਸਫਲਤਾ ਨੂੰ ਅਪਣਾਉਣਾ, ਡੇਅਰ ਟੂ ਫੇਲ। ਅਸੀਂ ਸਾਰੇ ਸਫਲ ਹੋਣਾ ਚਾਹੁੰਦੇ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਸਫਲਤਾ ਦਾ ਰਸਤਾ ਹਾਰਾਂ ਵਿੱਚੋਂ ਹੋ ਕੇ ਗੁਜ਼ਰਦਾ ਹੈ? ਅੱਜ ਦੇ ਪੰਜ ਮਿੰਟ ਵਿੱਚ ਤੁਸੀਂ ਆਪਣੀ ਸੋਚ ਤੇ ਜ਼ਿੰਦਗੀ ਬਦਲ ਸਕਦੇ ਹੋ। ਡੇਅਰ ਟੂ ਫੇਲ, ਅਸਫਲਤਾ ਨੂੰ ਅਪਣਾਉਣ ਦੀ ਇਸ ਤੋਂ ਵੱਡੀ ਐਗਜ਼ਾਮਪਲ ਹੋਰ ਤੁਹਾਨੂੰ ਕੀ ਮਿਲ ਸਕਦੀ ਹੈ ਕਿ ਥਾਮਸ ਐਡੀਸਨ ਹਜ਼ਾਰ ਵਾਰ ਫੇਲ ਹੋਇਆ ਸੀ, ਤਾਂ ਉਸਨੇ ਬਾਅਦ ਵਿੱਚ ਇੱਕ ਸਫਲ ਬੱਲਬ ਬਣਾਇਆ ਸੀ। ਜੇ ਉਹ ਪਹਿਲੀ ਵਾਰ 'ਚ ਹੀ ਹਾਰ ਮੰਨ ਜਾਂਦਾ, ਤਾਂ ਕੀ ਅੱਜ ਉਸ ਦਾ ਨਾਮ ਦੁਨੀਆ ਜਾਣਦੀ? ਜਦੋਂ ਤੁਸੀਂ ਡਿੱਗਦੇ ਹੋ, ਤਾਂ ਤੁਸੀਂ ਕਿੰਨੀ ਤੇਜ਼ੀ ਨਾਲ ਉੱਠਦੇ ਹੋ, ਇਸ ਨੂੰ ਗਰੋਥ ਮਾਈਂਡਸੈਟ ਕਹਿੰਦੇ ਨੇ। ਕਿਸੇ ਝੂਲੇ ਨੂੰ ਜਿੰਨਾ ਪਿੱਛੇ ਲੈ ਕੇ ਜਾਵਾਂਗੇ, ਉਹ ਓਨਾ ਹੀ ਅੱਗੇ ਵੱਲ ਵੀ ਜਾਂਦਾ ਹੈ। ਜਦੋਂ ਕੋਈ ਕੰਮ ਨਹੀਂ ਬਣਦਾ, ਤਾਂ ਇਹ ਨਾ ਕਹੋ ਕਿ ਮੈਂ ਹਾਰ ਗਿਆ, ਸਗੋਂ ਇਹ ਕਹੋ ਕਿ ਮੈਂ ਅਜੇ ਸਿੱਖ ਰਿਹਾ। ਇਹ ਛੋਟਾ ਜਿਹਾ ਬਦਲਾਅ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਜੇ ਕਿਸੇ ਕੰਮ ਵਿੱਚ ਅਸਫਲ ਹੋ ਵੀ ਜਾਂਦੇ ਹੋ, ਤਾਂ ਇਮੋਸ਼ਨਲ ਹੋਣ ਦੀ ਬਜਾਏ ਦੇਖੋ ਕਿ ਗਲਤੀ ਕਿੱਥੇ ਹੋਈ ਹੈ। ਰੋਜ਼ ਕੁਝ ਅਜਿਹਾ ਕਰੋ ਜਿਸ ਵਿੱਚ ਫੇਲ ਹੋਣ ਦਾ ਡਰ ਹੋਵੇ, ਜਿਵੇਂ ਕੋਈ ਨਵੀਂ ਭਾਸ਼ਾ ਸਿੱਖਣਾ ਜਾਂ ਕੁਝ ਵੀ ਜਿਸ ਦੇ ਵਿੱਚ ਤੁਸੀਂ ਇੰਟਰਸਟ ਰੱਖਦੇ ਹੋ। ਅਜਿਹਾ ਕੰਮ ਕਰਨ ਤੋਂ ਡਰੋ ਨਾ ਕਿ ਤੁਸੀਂ ਫੇਲ ਹੋ ਜਾਓਗੇ ਜਾਂ ਲੋਕ ਕੀ ਕਹਿਣਗੇ। ਉਸ ਨੂੰ ਇੱਕ ਵਾਰ ਕਰੋਗੇ ਤਾਂ ਗਲਤੀ ਦਾ ਪਤਾ ਲੱਗੇਗਾ, ਤਾਂ ਤੁਸੀਂ ਅੱਗੇ ਵਧ ਸਕਦੇ ਹੋ। ਉਸ ਗਲਤੀ ਨੂੰ ਸੁਧਾਰ ਕੇ ਤੁਸੀਂ ਉਸ ਕੰਮ ਨੂੰ ਦੁਬਾਰਾ ਸ਼ੁਰੂ ਕਰ ਸਕਦੇ ਹੋ। ਜਦੋਂ ਤੱਕ ਸ਼ੁਰੂ ਹੀ ਨਹੀਂ ਕਰੋਗੇ, ਤਾਂ ਕਿਵੇਂ ਪਤਾ ਲੱਗੇਗਾ? ਕਿਸੇ ਨੇ ਸਹੀ ਕਿਹਾ, ਘਰੋਂ ਨਿਕਲਿਆਂ ਮੰਜ਼ਿਲ ਤਾਂ ਮਿਲੇਗੀ ਹੀ, ਚਾਹੇ ਠੋਕਰਾਂ ਖਾ ਕੇ ਮਿਲੇ। ਬੁਜ਼ਦਿਲ ਤਾਂ ਉਹ ਨੇ ਜਿਹੜੇ ਘਰੋਂ ਨਿਕਲੇ ਹੀ ਨਹੀਂ। ਆਪਣੇ ਆਪ ਨੂੰ ਗਲਤੀਆਂ ਕਰਨ ਦੀ ਇਜਾਜ਼ਤ ਦਿਓ। ਸ਼ੁਰੂਆਤ ਕਰੋ, ਚਾਹੇ ਗਲਤੀਆਂ ਹੀ ਹੋਣ, ਪਰ ਸਿੱਖੋਗੇ ਤਾਂ ਸਹੀ। ਡਰੋ ਨਾ, ਕਿਉਂਕਿ ਹਰ ਹਾਰ ਤੁਹਾਨੂੰ ਤੁਹਾਡੀ ਮੰਜ਼ਿਲ ਦੇ ਇੱਕ ਕਦਮ ਹੋਰ ਨੇੜੇ ਲੈ ਜਾਂਦੀ ਹੈ। ਤੁਸੀਂ ਇਸ ਸਾਲ ਜਿਹੜੀ ਨਵੀਂ ਚੀਜ਼ ਸ਼ੁਰੂ ਕਰਨ ਜਾ ਰਹੇ ਹੋ, ਕਮੈਂਟ ਸੈਕਸ਼ਨ ਵਿੱਚ ਲਿਖੋ। ਦੇਖੀਏ ਕੌਣ-ਕੌਣ ਡੇਅਰ ਟੂ ਫੇਲ ਕਰਨ ਲਈ ਤਿਆਰ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।